ਸਰਹੱਦੀ ਇਲਾਕੇ ਤੋਂ ਚੰਡੀਗੜ੍ਹ ਨੂੰ ਸਿੱਧੀ ਟ੍ਰੇਨ ਸ਼ੁਰੂ ਕਰਨ ਦੀ ਉੱਠੀ ਮੰਗ। ਜਾਣਕਾਰੀ ਮੁਤਾਬਕ ਸ਼੍ਰੀ ਗੰਗਾਨਗਰ, ਅਬੋਹਰ, ਫਾਜ਼ਿਲਕਾ, ਜਲਾਲਾਬਾਦ, ਫਿਰੋਜ਼ਪੁਰ ਵਾਇਆ ਹੁੰਦੇ ਹੋਏ ਚੰਡੀਗੜ੍ਹ ਤੱਕ ਰੇਲ ਚਲਾਉਣ ਦੀ ਮੰਗ ਉੱਠੀ ਹੈ। ਦੱਸ ਦਈਏ ਕਿ ਲੋਕਾਂ ਦਾ ਕਹਿਣਾ ਹੈ ਕਿ ਬੱਸ ਦੇ ਉੱਤੇ ਇੱਕ ਆਦਮੀ ਦਾ 1000 ਰੁਪਏ ਤੱਕ ਦਾ ਕਿਰਾਇਆ ਲੱਗ ਜਾਂਦਾ ਹੈ, ਜਿਹਦੇ ਵਿੱਚ ਪੀਜੀਆਈ ਜਾਂ ਫਿਰ ਹੋਰ ਥਾਵਾਂ ਤੇ ਜਾਣ ਵਾਲੇ ਲੋਕਾਂ ਨੂੰ ਡਾਢੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਵੱਡੀ ਰਕਮ ਕਿਰਾਏ ਦੇ ਰੂਪ ਦੇ ਵਿੱਚ ਅਦਾ ਕਰਨੀ ਪੈਂਦੀ ਹੈ। ਦੱਸ ਦਈਏ ਕਿ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਇਸ ਦੌਰਾਨ ਕਈ ਵਾਰ ਸੜਕੀ ਹਾਦਸੇ ਵਾਪਰਦੇ ਨੇ, ਜਿਸ ਦੇ ਵਿੱਚ ਕਈ ਅਨਮੋਲ ਜ਼ਿੰਦਗੀਆਂ ਖਤਮ ਹੋ ਜਾਂਦੀਆਂ ਨੇ। ਇਸ ਸਭ ਨੂੰ ਦੇਖਦੇ ਹੋਏ ਇਸ ਵਾਰ ਪਾਰਲੀਮੈਂਟ ਦੀਆਂ ਚੋਣਾਂ ਦੇ ਦੌਰਾਨ ਮੰਗ ਉੱਠ ਰਹੀ ਹੈ ਕਿ ਚੰਡੀਗੜ੍ਹ ਨੂੰ ਗੰਗਾਨਗਰ ਤੋਂ ਟ੍ਰੇਨ ਸ਼ੁਰੂ ਕੀਤੀ ਜਾਵੇ। ਤੁਸੀਂ ਵੀ ਇਸ ਮਾਮਲੇ ਤੇ ਕਮੈਂਟ ਕਰਕੇ ਆਪਣੀ ਰਾਏ ਦੱਸੋ ਕਿ ਵਾਕਿਆ ਹੀ ਸਰਹੱਦੀ ਇਲਾਕੇ ਤੋਂ ਚੰਡੀਗੜ੍ਹ ਦੇ ਲਈ ਸਿੱਧੀ ਟ੍ਰੇਨ ਸ਼ੁਰੂ ਹੋਣੀ ਚਾਹੀਦੀ ਹੈ ਜਾਂ ਫਿਰ ਨਹੀਂ।
ਨਹੀਂ, ਟ੍ਰੇਨ ਤਾਂ ਚੱਲਣੀ ਚਾਹੀਦੀ ਜੀ, ਜੋ ਕਿ ਇੱਥੇ ਜਾਣ ਵਾਲੇ ਸਾਥੀ ਜੋ ਖੱਜਲ ਖੁਆਰ ਹੁੰਦੇ, ਬੱਸਾਂ 'ਤੇ ਜਾਂਦੇ ਜਾਂ ਐਕਸੀਡੈਂਟ ਹੁੰਦਾ ਜੀ, ਉਹਨਾਂ ਤੋਂ ਬਚਾਅ ਕੀਤਾ ਜਾ ਸਕਦਾ ਜੀ। ਜਿਹੜੇ ਜੇਬ ਤੋਂ ਖਰਚੇ, ਜਿਹਨਾਂ ਕੋਲ ਖਰਚਾ ਨਹੀਂ ਹੁੰਦਾ ਜੀ, ਉਹ ਬੱਸਾਂ 'ਤੇ ਕਿਵੇਂ ਜਾ ਸਕਣਗੇ ਜੀ? ਜੋ ਕਿ ਪੀਜੀਆਈ ਜੇ ਹਸਪੀਟਲ ਜਾਣਾ ਹੋਵੇ ਤਾਂ ਬੱਸ ਦੀ ਵੇਟ ਕਰਨੀ ਪੈਂਦੀ ਜੀ।
ਇਹ ਕਿੱਥੋਂ ਲੈ ਕੇ ਤੁਸੀਂ ਸਮਝਦੇ ਹੋ ਵੀ ਟ੍ਰੇਨ ਚੱਲੇ ਤੇ ਜਿਹੜੀ ਉਹ ਚੰਡੀਗੜ੍ਹ ਪਹੁੰਚੇ?
ਇਹ ਗੰਗਾਨਗਰ ਤੋਂ ਲੈ ਕੇ ਚੰਡੀਗੜ੍ਹ ਤੱਕ ਜੀ।
ਵਾਇਆ?
ਫਾਜ਼ਿਲਕਾ ਤੋਂ ਹੋ ਕੇ ਫਿਰੋਜ਼ਪੁਰ, ਗੁਰੂ ਸਾਹਿਬ ਤੋਂ ਚੰਡੀਗੜ੍ਹ ਜੀ।
Okay, okay. ਇੱਕ ਰੇਲਵੇ ਸਟੇਸ਼ਨ ਫਾਜ਼ਿਲਕਾ ਆਪਾਂ ਖੜੇ ਹਾਂ ਤੇ ਯਾਤਰੀਆਂ ਤੋਂ ਪੁੱਛਦੇ ਹਾਂ ਕਿ ਤੁਹਾਨੂੰ ਜਿਹੜੀ ਚੰਡੀਗੜ੍ਹ ਲਈ ਟ੍ਰੇਨ ਨਾ ਹੋਣ ਕਰਕੇ ਕਿਵੇਂ ਕਿੰਨੀਆਂ ਕੁ ਸਮੱਸਿਆ ਆਉਂਦੀਆਂ?
ਸਾਨੂੰ ਸਮੱਸਿਆ ਬਹੁਤ ਆਉਂਦੀਆਂ ਨੇ ਜੀ। ਇੱਕ ਤਾਂ ਜਦੋਂ ਅਸੀਂ ਚੰਡੀਗੜ੍ਹ ਜਾਂਦੇ ਹਾਂ ਤਾਂ 1000 1500 ਸਾਡਾ ਰਸਤੇ 'ਚ ਖਰਚ ਹੀ ਹੋ ਜਾਂਦਾ। ਮੰਨ ਲਓ 1000 ਰੁਪਏ ਟਿਕਟ ਲੈਂਦੇ ਹਾਂ, ਕੁਛ ਖਾਣ ਪੀਣ ਦਾ ਬਹੁਤ ਜ਼ਿਆਦਾ ਸਮੱਸਿਆ ਆਉਂਦੀਆਂ ਨੇ। ਜਿਵੇਂ ਪਿੱਛੇ ਕੁਛ ਦਿਨਾਂ ਬਾਅਦ ਕੋਈ ਸਾਡੇ ਇੱਕ ਐਕਸੀਡੈਂਟ ਹੋਇਆ ਸੀ, ਉਹਦੇ ਅਸੀਂ ਮਰੀਜ਼ ਨੂੰ ਬਲੱਡ ਦੇਣ ਗਏ, ਬਿਲਕੁਲ ਘਰ ਗਰੀਬ ਸੀ, ਬਲੱਡ ਦੇਣ ਗਏ, ਚਾਰ ਪੰਜ ਜਣੇ ਅਸੀਂ ਗਏ ਹਾਂ, ਬੱਸਾਂ 'ਤੇ ਗਏ ਸੀ। ਉਸ ਵੇਲੇ ਸਾਡਾ ਜਿਹੜਾ 7-8 ਹਜ਼ਾਰ ਰੁਪਇਆ ਖਰਚ ਹੋ ਗਿਆ ਸੀ। ਜੇ ਮੰਨ ਲਓ ਟ੍ਰੇਨ ਇੱਥੋਂ ਜਾਂਦੀ ਹੋਈ, ਚਲਦੀ ਹੁੰਦੀ ਸਿੱਧਾ ਫਾਜ਼ਿਲਕਾ ਤੋਂ ਚੰਡੀਗੜ੍ਹ, ਤਾਂ ਸਾਡਾ ਕੀ 100 ਰੁਪਏ ਕਿਰਾਇਆ ਲੱਗਣਾ ਸੀ ਇੱਕ ਜਣੇ ਦਾ। ਤਾਂ ਅੱਠ ਜਣੇ ਗਏ ਤਾਂ ਸਾਡਾ ਜਿੱਥੇ 7-8 ਹਜ਼ਾਰ ਲੱਗਿਆ ਹੈ, ਸਾਡਾ ਉੱਥੇ 1200-1300 ਨਾਲ ਸਰ ਜਾਣਾ ਸੀ। ਤੇ ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜੀ ਫਾਜ਼ਿਲਕਾ ਤੋਂ ਜਾਂ ਗੰਗਾਨਗਰ ਤੋਂ ਫਾਜ਼ਿਲਕਾ ਤੇ ਫਾਜ਼ਿਲਕਾ ਤੋਂ ਚੰਡੀਗੜ੍ਹ ਜਿਹੜੀ ਟ੍ਰੇਨ ਚਲਾਈ ਜਾਵੇ।
ਫਾਜ਼ਿਲਕਾ ਤੋਂ ਚੰਡੀਗੜ੍ਹ ਵਾਇਆ ਫਿਰੋਜ਼ਪੁਰ?
ਹਾਂਜੀ, ਹਾਂਜੀ, ਵਾਇਆ ਜਿਹੜਾ ਹੈ ਚੰਡੀਗੜ੍ਹ, ਫਾਜ਼ਿਲਕਾ, ਫਿਰੋਜ਼ਪੁਰ, ਇਹ ਵਾਇਆ ਤੇ ਜਿਹੜੀ ਚੱਲਣੀ ਚਾਹੀਦੀ।
ਹਾਂਜੀ।
ਮੈਂ ਕਾਮਰੇਡ ਸੁਰਿੰਦਰ ਟੰਡੀਆਂ। ਸਾਡੀ ਜਿਹੜੀ ਮੰਗ ਹੈ ਤੇ ਲੋਕਾਂ ਨੂੰ ਬੇਨਤੀ ਹੈ ਕਿ ਬੜੇ ਲੰਮੇ ਸਮੇਂ ਦੀ ਜਿਹੜੀ ਮੰਗ, ਜ਼ਰੂਰੀ ਮੰਗ ਗੰਗਾਨਗਰ ਤੋਂ ਲੈ ਕੇ ਵਾਇਆ ਅਬੋਹਰ, ਫਾਜ਼ਿਲਕਾ, ਫਿਰੋਜ਼ਪੁਰ, ਚੰਡੀਗੜ੍ਹ ਨੂੰ ਰੇਲਵੇ ਜਿਹੜੀ ਚੱਲਣੀ ਚਾਹੀਦੀ ਹੈ, ਕਿਉਂਕਿ ਪਹਿਲਾਂ ਅਬੋਹਰ ਤੋਂ ਫਾਜ਼ਿਲਕਾ ਰੇਲਵੇ ਟਰੈਕ ਨਹੀਂ ਸੀ, ਹੁਣ ਉਹ ਬਣ ਚੁੱਕਿਆ ਹੈ। ਔਰ ਸਾਡੀ ਚੰਡੀਗੜ੍ਹ ਦੇ ਵਿੱਚ ਪੜ੍ਹਨ ਵਾਲੇ ਵਿਦਿਆਰਥੀ, ਪੀਜੀਆਈ ਵਿੱਚ ਜਾਣ ਵਾਲੇ ਮਰੀਜ਼, ਹਾਈ ਕੋਰਟ ਵਿੱਚ ਜਾਣ ਵਾਲੇ, ਕਈ ਵੀ ਕੰਮਾਂ ਕਾਰਾਂ ਦੇ, ਮਤਲਬ ਰੋਜ਼ ਹਜ਼ਾਰਾਂ ਦੀ ਗਿਣਤੀ 'ਚ ਲੋਕ ਜਾਂਦੇ ਨੇ। ਸੋ ਉਹਨਾਂ ਨੂੰ ਉਹਨਾਂ ਦੀ ਬੱਸਾਂ ਵਾਲੇ ਲੁੱਟ ਕਰ ਰਹੇ ਨੇ, ਕਿਉਂਕਿ ਇੱਕ ਦਾ ਕਿਰਾਇਆ ਘੱਟ ਤੋਂ ਘੱਟ 1000 ਰੁਪਏ ਲੱਗਦਾ ਹੈ। ਸੋ ਇਸ ਵਾਸਤੇ ਜਿਹੜਾ ਇਹਦਾ ਟਾਈਮ ਹੈ, ਉਹ ਰਾਤ ਦਾ ਹੋਏ ਤੇ ਸਵੇਰੇ ਦਫ਼ਤਰੀ ਟਾਈਮ ਤੇ ਲਗਭਗ ਪਹੁੰਚ ਜਾਣ, ਜਿਵੇਂ ਸਾਡੀ ਪੰਜਾਬ ਮੇਲ ਜਾਂਦੀ ਹੈ ਉਸੇ ਤਰ੍ਹਾਂ। ਔਰ ਸੜਕਾਂ ਤੇ ਵੀ ਜਿਹੜੀ ਘਟਨਾਵਾਂ ਵਾਪਰਦੀਆਂ ਨੇ, ਉਹ ਵੀ ਨਾ ਵਾਪਰਨਗੀਆਂ ਤੇ ਰੇਲਵੇ ਨੂੰ ਵੀ ਇਹਦਾ ਬੜਾ ਮੁਨਾਫਾ ਹੋਏਗਾ। ਇਸ ਵਾਸਤੇ ਜਿਹੜੇ ਇੱਥੇ ਉਮੀਦਵਾਰ ਖੜ੍ਹੇ ਨੇ, ਪਾਰਲੀਮੈਂਟ ਦਾ ਇਲੈਕਸ਼ਨ ਲੜ ਰਹੇ ਨੇ, ਉਹਨਾਂ ਨੂੰ ਸਵਾਲ ਕਰਨ, ਉਹਨਾਂ ਨੂੰ ਮੰਗ ਪੱਤਰ ਦੇਣ ਵੀ ਇਹ ਜਿਹੜੀ ਰੇਲ ਹੈ, ਉਹ ਬਣਨ ਤੋਂ ਬਾਅਦ ਪਾਰਲੀਮੈਂਟ ਆਵਾਜ਼ ਉਠਾਉਣ ਔਰ ਇੱਥੇ ਜਿਹੜੀ ਰੇਲ ਚੱਲੇ ਤੇ ਲੋਕਾਂ ਨੂੰ ਇਹਦਾ ਫਾਇਦਾ ਹੋਏ। ਇਹ ਲੋਕਾਂ ਨੂੰ ਵੀ ਇਹ ਕਿ ਇਹਦੀ ਜ਼ਰੂਰ ਤੋਂ ਜ਼ਰੂਰ ਮੰਗ ਕੀਤੀ ਜਾਵੇ।
ਹਾਂਜੀ।
ਮੈਂ ਕਾਮਰੇਡ ਹੰਸਰਾਜ ਗੋਲਡਨ, ਭਾਰਤੀ ਕਮਿਊਨਿਸਟ ਪਾਰਟੀ ਦਾ ਮੈਂ ਜ਼ਿਲ੍ਹਾ ਸਕੱਤਰ ਹਾਂ। ਸਾਡੇ ਇਸ ਫਾਜ਼ਿਲਕਾ ਦੇ ਇਲਾਕੇ ਦੀ ਮੁੱਖ ਸਮੱਸਿਆ ਜਿਹੜੀ ਹੈ, ਬੜੇ ਲੰਮੇ ਸਮੇਂ ਤੋਂ ਜਿਹੜੀ ਲਟਕ ਰਹੀ ਹੈ, ਉਹ ਰੇਲ ਦਾ ਜਿਹੜਾ ਚੰਡੀਗੜ੍ਹ ਨਾ ਜਾਣਾ, ਕਿਉਂਕਿ ਪਹਿਲੇ ਅੱਜ ਤੋਂ 8-10 ਸਾਲ ਪਹਿਲਾਂ ਫਾਜ਼ਿਲਕਾ ਅਬੋਹਰ ਲਾਈਨ ਨਹੀਂ ਸੀ, ਰੇਲਵੇ ਲਾਈਨ ਨਹੀਂ ਸੀ। ਹੁਣ ਲਗਭਗ 10 ਸਾਲ ਦਾ ਸਮਾਂ ਹੋ ਚੱਲਿਆ ਹੈ, ਉਹ ਰੇਲ ਲਾਈਨ ਵੀ ਬਣ ਚੁੱਕੀ ਹੈ ਤੇ ਟ੍ਰੇਨਾਂ ਵੀ ਕੁਛ ਚੱਲ ਚੁੱਕੀਆਂ ਨੇ। ਪਰ ਬੜੇ ਅਫਸੋਸ ਦੀ ਗੱਲ ਹੈ ਕਿ ਰਾਜਧਾਨੀ ਸਾਡੀ ਜਿਹੜੀ ਚੰਡੀਗੜ੍ਹ ਹੈ, ਉਹ ਗੰਗਾਨਗਰ ਤੋਂ ਲੈ ਕੇ 400 ਕਿਲੋਮੀਟਰ ਲਗਭਗ ਪੈਂਦੀ ਹੈ। ਗੰਗਾਨਗਰ ਦੇ ਨਾਲ ਪੰਜਾਬ ਲੱਗਦਾ ਹੈ, ਪੰਜਾਬ ਦਾ ਹਿੱਸਾ ਲੱਗਦਾ ਹੈ। ਇੱਥੋਂ ਦੇ ਲੋਕ ਬੱਸਾਂ ਤੇ ਜਾਂਦੇ ਨੇ, ਜੋ ਵੀ ਕੰਮਕਾਰ ਹੋਵੇ, ਜਿਹੜੇ ਵਿਦਿਆਰਥੀ ਨੇ ਪੜ੍ਹਨ ਵਾਲੇ, ਉਹ ਵੀ ਬੱਸਾਂ ਤੇ ਜਾਂਦੇ ਨੇ। ਪੀਜੀਆਈ ਜਿਹੜੇ ਇਲਾਜ ਕਰਾਉਣ ਵਾਸਤੇ ਮਰੀਜ਼ ਜਿਹੜੇ, ਉਹ ਵੀ ਬੱਸਾਂ ਤੇ ਜਾਂਦੇ ਨੇ। ਵਕੀਲ, ਹੋਰ ਜਿਹੜੇ ਕੰਮਕਾਰ ਲੋਕ ਜਾਂਦੇ ਨੇ, ਹਜ਼ਾਰਾਂ ਦੀ ਗਿਣਤੀ 'ਚ ਰੋਜ਼ਾਨਾ ਲੋਕ ਚੰਡੀਗੜ੍ਹ ਜਾਂਦੇ ਨੇ ਤੇ ਜਿਹੜੇ ਬੱਸਾਂ ਵਾਲਿਆਂ ਦੀ ਲੁੱਟ ਦਾ ਸ਼ਿਕਾਰ ਹੋ ਰਹੇ ਨੇ। ਬੱਸ ਵਾਲਾ 500 ਰੁਪਏ ਤੋਂ ਲੈ ਕੇ 1-1000 ਰੁਪਏ ਦਾ ਇੱਕ ਵੇਲੇ ਦੀ, ਇੱਕ ਸਮੇਂ ਦੀ ਟਿਕਟ ਲੱਗਦੀ ਉਹਦੀ, ਜਦੋਂ ਕਿ ਰੇਲ ਜਿਹੜੀ ਉਹ 100 ਰੁਪਏ 'ਚ ਲੈ ਜਾਂਦੀ ਹੈ। ਕਹਿਣ ਦਾ ਮਤਲਬ ਵੀ ਇੰਨੀ ਦੇਰ ਦੀ ਮੰਗ ਕਰਦਿਆਂ ਇਹਨਾਂ ਨੇ ਰੇਲ ਸਿੱਧੀ ਨਹੀਂ ਚਲਾਈ। ਸਾਡੀ ਮੰਗ ਹੈ ਕਿ ਹੁਣ ਮੌਕੇ ਤੇ ਪਾਰਲੀਮੈਂਟ ਚੋਣਾਂ ਵੀ ਨੇ, ਕਿਸੇ ਵੀ ਪਾਰਟੀ ਵਾਲਾ ਜਿਹੜਾ ਇੱਥੇ ਖੜ੍ਹੇ ਨੇ, ਜਿੱਤੇ ਕੋਈ ਵੀ ਭਾਵੇਂ, ਸਾਡੇ ਲੋਕਾਂ ਨੂੰ ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਜਿਹੜੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਜੋ ਵੀ ਲੋਕ ਨੇ, ਉਹ ਸਾਰੇ ਦੇ ਸਾਰੇ ਲੋਕ ਆਪੋ ਆਪਣੀ ਮੰਗ ਉਠਾਉਣ, ਮੰਗ ਪੱਤਰ ਦੇਣ ਇਹਨਾਂ ਐਮਪੀਆਂ ਨੂੰ ਕਿ ਪਾਰਲੀਮੈਂਟ 'ਚ ਇਹ ਕਾਨੂੰਨ ਪਾਸ ਕਰਾਉਣ ਜਾਂ ਇਹ ਰੇਲ ਪਾਸ ਕਰਾਉਣ, ਤਾਂ ਜੋ ਲੋਕ ਜਿਹੜੇ ਬੱਸਾਂ ਵਾਲੇ ਤੋਂ ਖਹਿੜਾ ਇਹਨਾਂ ਦਾ ਛੁੱਟ ਸਕੇ। ਨਹੀਂ ਤਾਂ ਇਹ ਜਿਹੜਾ ਮਾਫੀਆ ਰੇਲ ਦਾ ਤੇ ਬੱਸਾਂ ਵਾਲਾ ਦਾ ਮਾਫੀਆ ਰਲ ਕੇ, ਕਹਿ ਲਓ ਰੋਜ਼ਾਨਾ ਦਾ ਕਰੋੜਾਂ ਰੁਪਏ ਦੀ ਲੁੱਟ ਹੋ ਰਹੀ ਹੈ। ਸੋ ਅਸੀਂ ਇਹ ਅਪੀਲ ਕਰਦੇ ਹਾਂ ਲੋਕਾਂ ਨੂੰ ਜਾਂ ਨੌਜਵਾਨਾਂ ਨੂੰ ਕਿ ਉਹ ਜਿਹੜੇ ਵੀ ਉਹਨਾਂ ਕੋਲ ਐਮਪੀ ਆਉਣ, ਜਿਹੜੇ ਕਿਸੇ ਵੀ ਪਾਰਟੀ ਦਾ ਖੜ੍ਹੇ ਨੇ, ਉਹਨੂੰ ਲਿਖਤੀ ਮੰਗ ਪੱਤਰ ਉਹ ਜ਼ਰੂਰ ਦੇਣ।